ਤਰਨ ਤਾਰਨ ਸ਼ਹਿਰ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਅਤੇ ਮਾਰ ਕੁਟਾਈ ਦੀਆਂ ਜਿਹੜੀਆਂ ਵਾਰਦਾਤਾਂ ਨੇ, ਉਹ ਆਏ ਦਿਨ ਵਾਪਰਦੀਆਂ ਰਹਿੰਦੀਆਂ ਨੇ। ਇਸੇ ਤਹਿਤ ਬੀਤੀ ਰਾਤ ਕੁਝ ਵਿਅਕਤੀਆਂ ਵੱਲੋਂ ਰਾਜ ਸਵੀਟਸ ਦੇ ਮਾਲਕ ਬੌਬੀ ਸੂਦ ਉੱਤੇ ਹਮਲਾ ਕਰ ਦਿੱਤਾ ਜਾਂਦਾ ਏ। ਤਾਂ ਬੌਬੀ ਸੂਦ ਵੱਲੋਂ ਆਖਿਆ ਜਾਂਦਾ ਏ ਕਿ ਇਹ ਜਿਹੜੇ ਵਿਅਕਤੀ ਸੀ, ਇਹ ਭਾਜਪਾ ਦੇ ਵਰਕਰ ਨੇ ਤੇ ਇਹਨਾਂ ਨੇ ਸ਼ਰੇਆਮ ਮੇਰੀ ਦੁਕਾਨ ਤੇ ਆ ਕੇ ਇਹਨਾਂ ਨੇ ਮੇਰੇ ਬੇਟੇ ਦੇ ਨਾਲ ਅਤੇ ਮੇਰੇ ਮੁਲਾਜ਼ਮਾਂ ਦੇ ਨਾਲ ਜਿਹੜੀ ਆ ਉਹ ਗੁੰਡਾਗਰਦੀ ਕੀਤੀ ਏ, ਮਾਰ ਕੁਟਾਈ ਕੀਤੀ ਏ, ਜਿਸ ਦੇ ਤਹਿਤ ਉਹਨਾਂ ਬੌਬੀ ਸੂਦ ਵੱਲੋਂ ਆਖਿਆ ਗਿਆ ਕਿ ਮੇਰੇ ਜਿਹੜੇ ਦੋ ਮੁਲਾਜ਼ਮ ਨੇ, ਉਹ ਕਾਫੀ ਸੀਰੀਅਸ ਹੈ, ਜੇਰੇ ਇਲਾਜ ਸਿਵਲ ਹਸਪੀਟਲ ਦੇ ਵਿੱਚ ਉਹ ਐਡਮਿਟ ਨੇ। ਬੌਬੀ ਸੂਦ ਵੱਲੋਂ ਵੱਡੇ ਇਲਜ਼ਾਮ ਭਾਜਪਾ ਆਗੂ ਤੇ ਵੀ ਲਾਏ ਜਾਂਦੇ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਜਿੰਨੀ ਵੀ ਗੁੰਡਾਗਰਦੀ ਏ, ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਵੱਲੋਂ ਕਰਵਾਈ ਜਾ ਰਹੀ ਏ। ਤਾਂ ਬੌਬੀ ਸੂਦ ਨੇ ਆਖਿਆ ਹੈ ਕਿ ਇਹ ਜਿੰਨੇ ਵੀ ਬੰਦੇ ਨੇ, ਇਹ ਸਾਰੇ ਕ੍ਰਿਮੀਨਲ ਬੰਦੇ ਨੇ, ਇਹਨਾਂ ਤੇ ਕੋਈ ਨਾ ਕੋਈ ਜਿਹੜੇ ਕੇਸ ਆ ਉਹ ਦਰਜ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਬੌਬੀ ਸੂਦ ਦੇ ਨਾਲ ਵੀ, ਉਹਨਾਂ ਦਾ ਕੀ ਕਹਿਣਾ, ਅਤੇ ਦੂਜੀ ਧਿਰ ਜਿਹੜੀ ਹੈ ਭਾਜਪਾ ਆਗੂ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਜੋ ਦੋਸ਼ ਬੌਬੀ ਸੂਦ ਵੱਲੋਂ ਲਾਏ ਗਏ ਨੇ, ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਏ। ਆਓ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਦੂਜੀ ਧਿਰ ਦੇ ਨਾਲ ਵੀ।
ਹਾਂਜੀ ਵੀਰ ਜੀ, ਕੀ ਨਾਂ ਜੇ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਦੀਪਕ ਸੂਦ ਆ ਜੀ।
ਕੀ ਗੱਲਬਾਤ ਹੋਈ ਹੈ ਰਾਤ?
ਗੱਲ ਇਹ ਹੈ ਜੀ, ਕੱਲ ਰਾਤ ਕਰੀਬ 9 ਵਜੇ ਬੀਜੇਪੀ ਦੇ ਵਰਕਰਾਂ ਵੱਲੋਂ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਜੀ ਇੱਥੇ ਚੌਂਕ ਦੇ ਵਿੱਚ ਜੀ, ਔਰ ਮੇਰੀ ਦੁਕਾਨ ਦੀ ਤੋੜ ਭੰਨ ਕੀਤੀ ਗਈ ਆ ਔਰ ਮੇਰੇ ਸਟਾਫ ਦੇ ਨਾਲ, ਜਿਹਦੇ 'ਚ ਕੁੜੀਆਂ ਵੀ ਸੀ, ਮੁੰਡੇ ਵੀ ਸੀ, ਉਹਨਾਂ ਨਾਲ ਕੁੱਟਮਾਰ ਕੀਤੀ ਗਈ ਆ, ਜਿਹਦੀ ਫੁਟੇਜ ਜਿਹੜੀ ਆ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਹੁਣੇ ਜਿਹੜੀ ਆ ਦੇ ਦੇਣਾ ਵਾਂ ਜੀ।
ਕੀ ਵਜ੍ਹਾ ਕੀ ਆ?
ਦੇਖੋ, ਬੀਜੇਪੀ ਵਾਲੇ ਜਿਹੜੇ ਆ ਗੁੰਡਾਗਰਦੀ ਤੇ ਉਤਰ ਆਏ ਆ ਜੀ। ਕੱਲ ਜਿਹੜੀ ਗੁੰਡਾਗਰਦੀ ਹੋਈ ਆ, ਉਹ ਚ ਕੋਈ ਯੁਵਾ ਮੋਰਚਾ ਦਾ ਪ੍ਰਧਾਨ ਆ ਦਿਨੇਸ਼ ਜੋਸ਼ੀ, ਨਾਲ ਉਹਦੇ ਕੋਈ ਜਨਰਲ ਸੈਕਟਰੀ ਆ ਜੀ ਅਮਨ ਅਰੋੜਾ, ਨਾਲ ਉਹਦੇ ਕੋਈ ਇੱਕ ਮੁੰਡਾ ਵਕੀਲ ਆ ਜੀ ਵਿਕਰਮ ਅਰੋੜਾ ਵਾ ਜੀ, ਨਾਲ ਉਹਦੇ ਸੀ ਆਪਣਾ ਇੱਕ ਅਭਿਸ਼ੇਕ ਜੋਸ਼ੀ ਆ ਜੀ, ਜਿਹੜਾ ਕਹਿੰਦਾ ਜੀ ਮੈਂ ਪੱਤਰਕਾਰ ਆ ਜੀ, ਤੇ ਹੋਰ ਉਹਨਾਂ ਦੇ ਨਾਲ ਇੱਕ ਕਾਰਤਿਕ ਚੋਪੜਾ ਸੀ, ਨਾਲ ਘੱਟ ਤੋਂ ਘੱਟ ਉਹਨਾਂ ਦੇ ਨਾਲ 20 ਬੰਦੇ ਹੋਰ ਸੀ।
ਇਹ ਹਥਿਆਰਾਂ ਨਾਲ ਲੈਸ ਸੀ ਜੀ, ਤੇ ਜਿਹੜੀ ਉਹਨੇ ਦੇਖੋ ਉਹਨੇ ਰਿਵਾਲਵਰ ਵੀ ਲਾਈ ਹੋਈ ਸੀ ਆਪਣਾ ਜਿਹੜਾ ਹੈਗਾ ਵਾ ਯੁਵਾ ਮੋਰਚਾ ਦਾ ਪ੍ਰਧਾਨ ਕਹਿੰਦਾ ਦਿਨੇਸ਼ ਜੋਸ਼ੀ ਜੀ, ਹੋਰ ਪਤਾ ਨਹੀਂ ਕਿਹਦੇ ਕੋਲ ਆ। ਇਹਨਾਂ ਨੇ ਕੱਲ ਕੋਈ ਕਰੀਬ 9 ਵਜੇ ਆ ਕੇ ਤੇ ਮੇਰੀ ਦੁਕਾਨ ਦੇ ਬਾਹਰ ਆ ਕੇ ਝਗੜਾ ਕਿਸੇ ਹੋਰ ਨਾਲ, ਤੇ ਮੇਰੀ ਦੁਕਾਨ ਦੇ ਬਾਹਰ ਆ ਕੇ ਇਹਨਾਂ ਨੇ, ਮੇਰਾ ਸਟਾਫ ਉੱਥੇ ਨਾ ਰੱਖੜੀ ਦਾ ਤੁਹਾਨੂੰ ਪਤਾ ਸਾਡਾ ਸੀਜ਼ਨ ਦਾ ਟਾਈਮ ਆ ਜੀ, ਉੱਥੇ ਆ ਕੇ ਇਹਨਾਂ ਨੇ ਸਾਰੀ ਤੋੜ ਭੰਨ ਕਰਨੀ ਸ਼ੁਰੂ ਕਰਤੀ। ਉਸ ਤੋਂ ਬਾਅਦ ਇਹ ਅੰਦਰ ਵੜ ਆਏ ਜੀ, ਤੇ ਵੜ ਕੇ ਤੇ ਉੱਥੇ ਲੇਡੀ ਸਟਾਫ ਸੀ ਮੇਰੀ ਦੁਕਾਨ ਤੇ, ਤੇ ਇਹਨਾਂ ਨੇ ਉੱਥੇ ਪੂਰਨ ਤੌਰ ਤੇ ਜਿਹੜੀ ਆ ਇੰਨੀ ਕੁ ਗੁੰਡਾਗਰਦੀ ਕੀਤੀ ਆ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ। ਇਹ ਜਿਹੜੀ ਗੁੰਡਾਗਰਦੀ ਕਰ ਰਹੇ ਆ, ਇਹਦੀ ਸਾਰੀ ਜਿਹੜੀ ਸ਼ਹਿ ਵਾ, ਇਹ ਜਿਹੜਾ ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਆ ਜਿਹੜਾ ਹਰਜੀਤ ਸਿੰਘ ਆ ਜੀ, ਇਹਦੀ ਸ਼ਹਿ ਤੇ ਸਾਰੀ ਇਹ ਜਿਹੜੀ ਗੁੰਡਾਗਰਦੀ ਹੋ ਰਹੀ ਆ, ਕਿਉਂਕਿ ਉਹ ਆਪ ਵੀ ਜਿਹੜਾ ਵਾ ਪਹਿਲਾਂ ਉਹਦੇ ਤੇ ਵੀ ਕਈ ਪਰਚੇ ਰਜਿਸਟਰਡ ਆ ਜੀ ਹਰਜੀਤ ਸਿੰਘ ਤੇ, ਤੇ ਜਿਹੜਾ ਇਹ ਦਿਨੇਸ਼ ਜੋਸ਼ੀ ਆ, ਇਹ ਤੇ ਵੀ ਪਰਚੇ ਰਜਿਸਟਰਡ ਆ, ਇਹਦਾ ਵੀ ਤੁਸੀਂ ਪੁਰਾਣਾ ਰਿਕਾਰਡ ਕੱਢੋ, ਇਹ ਤੇ ਵੀ ਪਰਚੇ ਬੋਲਦੇ ਆ ਜੀ। ਔਰ ਜਿਹੜਾ ਅਮਨ ਅਰੋੜਾ ਵਾ, ਇਹ ਅੱਗੇ ਵੀ ਇੱਕ ਸੰਸਕਾਰ ਦੇ ਵਿੱਚ ਕਤਲ ਦੇ ਵਿੱਚ ਜਿਹੜਾ ਅੱਗੇ ਵੀ ਸਜ਼ਾ ਭੁਗਤ ਕੇ ਆਇਆ ਹੋਇਆ ਇਹ ਬੰਦਾ, ਨਾਲ ਇਹਦੇ ਨਾਲ ਜਿਹੜਾ ਇੱਕ ਹੋਰ ਪੱਤਰਕਾਰ ਸੀ, ਉਹ ਤੇ ਵੀ ਪਰਚੇ ਰਜਿਸਟਰ ਆ। ਮਤਲਬ ਕਿ ਇਹ ਸਾਰੇ ਹੀ ਕਿਤੇ ਨਾ ਕਿਤੇ ਪੁਲਿਸ ਨੂੰ ਵਾਂਟਡ ਆ ਬੰਦੇ ਜੀ, ਇਹਨਾਂ ਦੇ ਪਰਚੇ ਰਜਿਸਟਰਡ ਆ। ਔਰ ਇਹ ਬੰਦਿਆਂ ਨੇ ਇਹ ਇੱਕ ਬੀਜੇਪੀ ਦਾ ਇਹਨਾਂ ਨੇ ਇੱਕ ਲਾ ਕੇ, ਇੱਕ ਬੀਜੇਪੀ ਨੂੰ ਇੱਕ ਤਮਗਾ ਲਾ ਕੇ ਬੀਜੇਪੀ ਦਾ, ਤੇ ਇੱਥੇ ਤਰਨਤਾਰਨ ਸ਼ਹਿਰ ਦੇ ਵਿੱਚ ਬਹੁਤ ਗੁੰਡਾਗਰਦੀ ਕਰ ਰਹੇ ਆ। ਇਹ ਦੱਸਣਾ, ਇਹ ਉਹ ਸ਼ਖਸ ਆ ਜਿਨ੍ਹਾਂ ਦੇ ਮਗਰ ਬੰਦੇ ਤੇ ਵੋਟ ਤੇ ਕੋਈ ਨਹੀਂ ਹੈਗੀ, ਪਰ ਇਹ ਗੁੰਡਾਗਰਦੀ ਦੇ ਨਾਲ ਮੈਂ ਪਾਰਟੀ ਨੂੰ, ਉਹਨਾਂ ਦੀ ਪਾਰਟੀ ਦੇ ਹਾਈ ਕਮਾਂਡ ਆ, ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਹਰਜੀਤ ਸਿੰਘ ਆ ਜਿਹੜਾ, ਇਹ ਗੁੰਡਾਗਰਦੀ ਨੂੰ ਉੱਥੇ ਬੜ੍ਹਾਵਾ ਦੇ ਰਿਹਾ ਵਾ। ਔਰ ਇਹਨਾਂ ਬੰਦਿਆਂ ਦੇ ਨਾਲ ਲੱਗ ਕੇ, ਕਿਉਂ ਵੇਖੋ ਇਹਨਾਂ ਦੇ ਨਾਲ ਮੈਨੂੰ ਜੋ ਪਤਾ ਲੱਗਾ ਜੀ ਕਿ ਇਹਨਾਂ ਦੀ ਜਿਹੜੀ ਪੁਰਾਣੀ ਟੀਮ ਸੀ ਜਿਹੜੀ ਇਹਨਾਂ ਦੀ ਬੀਜੇਪੀ ਦੀ, ਉਹਦੇ ਵੈਸੇ ਹੀ ਇਹਨਾਂ ਦਾ ਸਾਰਿਆਂ ਦਾ ਸਾਥ ਛੱਡ ਗਈ ਆ ਜੀ। ਔਰ ਜਿਹੜੇ ਗੁੰਡਾ ਅਨਸਰ ਲੋਕ ਆ, ਇਹਨਾਂ ਨੂੰ ਨਾਲ ਲੈ ਕੇ ਗੁੰਡਾਗਰਦੀ ਕਰ ਰਿਹਾ ਵਾ। ਔਰ ਮੈਨੂੰ ਨਹੀਂ ਲੱਗਦਾ ਜੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹਨਾਂ ਜਿਹੜੇ ਗੁੰਡੇ ਲੋਕ ਆ, ਇਹਨਾਂ ਨੂੰ ਸ਼ਹਿਰ ਵਾਲੇ ਜਾਂ ਕੋਈ ਆਪਣਾ ਹੋਰ ਕਿਤੇ ਉਹਨਾਂ ਨੂੰ ਵੋਟ ਪਾਊਗੀ। ਔਰ ਮੈਂ ਸਮਝਦਾ ਵਾਂ ਕਿ ਤੁਹਾਨੂੰ ਅੱਜ ਹੀ ਦੱਸ ਦਿੰਦਾ ਵਾਂ ਕਿ ਇਹ ਸਭ ਤੋਂ ਅਖੀਰਲੇ ਨੰਬਰ ਤੇ ਆਣਗੇ ਜੀ ਇੱਥੋਂ ਜੀ ਆਪਣਾ ਜੀ।
ਇਹ ਕੋਈ ਰੰਜਿਸ਼ ਦੇ ਕਾਰਨ ਜਿਹੜੀ ਆ ਕੱਲ ਗੁੰਡਾਗਰਦੀ ਕੀਤੀ?
ਦੇਖੋ ਜੀ, ਰੰਜਿਸ਼ ਇੱਕ ਮੰਦਿਰ ਦਾ ਤੁਹਾਨੂੰ ਪਤਾ ਜੀ, ਪਿੱਛੇ ਜਿਹੇ ਇੱਕ ਝਗੜਾ ਚੱਲਿਆ ਸੀ ਜੀ ਆਪਣਾ, ਔਰ ਉਹਦੇ ਵਿੱਚ ਵੀ ਇਹਨਾਂ ਨੇ ਬੜੀ ਗੁੰਡਾਗਰਦੀ, ਉਹਨਾਂ ਵਿੱਚ ਵੀ ਇਹਨਾਂ ਤੇ ਪਰਚੇ ਰਜਿਸਟਰਡ ਆ ਜੀ। ਔਰ ਉਸ ਗੁੰਡਾਗਰਦੀ ਦੇ ਵਿੱਚ ਲੜਾਈ ਇਹਨਾਂ ਦੀ ਕਿਸੇ ਹੋਰ ਨਾਲ ਸੀ, ਇਹਨਾਂ ਉਸੇ ਆੜ ਦੇ ਵਿੱਚ, ਕਿਉਂਕਿ ਉਹਦੇ ਵਿੱਚ ਵੀ ਇਹ ਮੰਦਿਰ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਪ੍ਰਸ਼ਾਸਨ ਨੇ ਬਾਹਰ ਕੱਢਤਾ ਸੀ ਔਰ 145 ਲਾਤੀ ਸੀ ਮੰਦਿਰ ਦੇ ਵਿੱਚ। ਔਰ ਉਸੇ ਹੀ ਗੁੰਡਾਗਰਦੀ ਦੇ ਵਿੱਚ ਇਹਨਾਂ ਲੋਕਾਂ ਨੇ ਉਸੇ ਆੜ ਦੇ ਵਿੱਚ ਮੇਰੀ ਦੁਕਾਨ ਤੇ ਹਮਲਾ ਕਰਤਾ ਜੀ, ਔਰ ਮੇਰੇ ਦੋ ਬੰਦੇ ਤੇ ਸੀਰੀਅਸ ਆ ਜੀ ਜਿਹੜੇ ਦਾਖਲ ਆ। ਔਰ ਇਹਨਾਂ ਨੇ ਬਾਅਦ ਚ ਕੀ ਕੀਤਾ ਜੀ, ਆਪਣੇ ਇੱਕ ਬੰਦੇ ਸੱਟਾਂ ਲਾ ਕੇ ਤੇ ਉੱਥੇ ਦਾਖਲ ਕਰਤਾ ਜੀ, ਜਦ ਕਿ ਫੁਟੇਜ ਮੌਜੂਦ ਆ ਮੇਰੇ ਕੋਲ ਸਾਰੀ ਜੀ, ਸਾਰਾ ਕੁਝ ਮੇਰੇ ਕੋਲ ਮੌਜੂਦ ਆ। ਤੇ ਬਾਕੀ ਤੁਹਾਡੇ ਰਾਹੀਂ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਜੋ ਵੀ ਆ ਸਾਰਾ ਸੱਚਾਈ ਵੇਖ ਕੇ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਤੁਸੀਂ ਦਿੱਤੀ ਕੋਈ ਦਰਖਾਸਤ?
ਹਾਂਜੀ, ਹਾਂਜੀ, ਬਿਲਕੁਲ ਜੀ। ਜਦੋਂ ਇਹ ਮਸਲਾ ਹੋਇਆ ਵਾ, ਉਸ ਤੋਂ ਥੋੜੇ ਦੇਰ ਬਾਅਦ ਇੱਥੇ ਮੌਕੇ ਤੇ ਪੁਲਿਸ ਵੀ ਸੀ ਮੌਜੂਦ ਜੀ, ਪਰ ਉਹਨਾਂ ਨੇ ਕੋਈ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ, ਠੀਕ ਹੈ ਜੀ। ਬਾਅਦ ਚ ਪੁਲਿਸ ਐਕਟਿਵ ਹੋਈ ਆ ਜੀ, ਪਰ ਓਨਾ ਚਿਰ ਇਹਨਾਂ ਨੇ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕੀਤਾ ਵਾ ਜੀ।
ਤੁਸੀਂ ਜ਼ਿਲ੍ਹਾ ਪ੍ਰਧਾਨ ਤੇ ਇੱਕ ਵੱਡੇ ਇਲਜ਼ਾਮ ਲਾ ਰਹੇ ਹੋ।
ਦੇਖੋ ਜੀ, ਇਹੋ ਜਿਹੀਆਂ ਗੁੰਡਾਗਰਦੀ, ਬਾਕੀ ਦੇਖੋ ਐਮਐਲਏ ਸਾਹਿਬ ਬੈਠੇ ਆ, ਤੁਸੀਂ ਪਿਛਲੇ 3, 3.5 ਸਾਲ ਤੋਂ ਵੇਖੋ, ਕਦੀ ਕਿਸੇ ਨਾਲ ਕਦੀ ਗੁੰਡਾਗਰਦੀ ਹੋਈ ਹੋਵੇ ਇੱਥੇ ਜਾਂ ਕੋਈ ਨਜਾਇਜ਼ ਪਰਚਾ ਹੋਇਆ ਹੋਵੇ। ਇਹ ਇੱਕ ਹਰਜੀਤ ਸਿੰਘ ਜਿਹੜਾ ਆਪਣੇ ਨੂੰ ਬੀਜੇਪੀ ਦਾ ਪ੍ਰਧਾਨ ਕਹਿੰਦਾ ਵਾ, ਠੀਕ ਆ ਜੀ, ਮੈਂ ਇਹਨੂੰ ਪੁੱਛਣਾ ਚਾਹੁੰਦਾ ਵਾਂ ਕਿ ਇਹਨੇ ਇੱਥੇ ਗੁੰਡੇ ਪਾਲੇ ਹੋਏ ਆ ਜੀ, ਜਿਹੜੇ ਸ਼ਹਿਰ ਦੇ ਵਿੱਚ ਇੱਕ ਵੱਡੇ ਤਰੀਕੇ ਦੇ ਨਾਲ ਇੱਥੇ ਗੁੰਡਾਗਰਦੀ ਕਰ ਰਹੇ ਆ, ਠੀਕ ਹੈ ਜੀ। ਔਰ ਮੈਂ ਦੇਖੋ, ਉਦੋਂ ਲੋਕ ਆ ਜਾ ਰਹੇ ਸੀ ਜਦੋਂ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ, ਠੀਕ ਹੈ ਜੀ। ਔਰ ਇਹ ਮੈਂ ਤੁਹਾਨੂੰ ਬਾਕੀ ਸਾਰਾ ਕੁਝ ਭਾਜੀ ਇਹਨਾਂ ਬਾਰੇ ਪਤਾ ਹੀ ਹੈ ਜੀ, ਇਹ ਬੰਦੇ ਕੌਣ ਆ, ਕਿਸ ਤਰ੍ਹਾਂ ਦੇ ਇਹਨਾਂ ਦਾ ਹੈਗਾ ਵਾ ਜੀ। ਤੇ ਮੈਂ ਇਹੋ ਹੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਦੇ ਵਿਰੁੱਧ ਜੋ ਵੀ ਸਖਤ ਕਾਰਵਾਈ ਬਣਦੀ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਨਜਾਇਜ਼ ਕੀਤਾ ਜਾਵੇ, ਕਿਉਂਕਿ ਇਹ ਲੋਕ ਨਜਾਇਜ਼ ਕਰਦੇ ਆ, ਇਹਨਾਂ ਦਾ ਜਦੋਂ ਨਾ ਹੋਵੇ ਧਰਨੇ ਲਾ ਦਿੰਦੇ, ਉਹ ਕਰ ਦਿੰਦੇ ਆ। ਅਸੀਂ ਕਹਿੰਦੇ ਜੋ ਸੱਚਾਈ ਆ, ਸਾਰੀ ਫੁਟੇਜ, ਲੋਕ ਮੌਜੂਦ ਸੀ ਇੱਥੇ, ਦੁਕਾਨਦਾਰ ਮੌਜੂਦ ਸੀ, ਲੋਕ ਮੌਜੂਦ ਸੀ ਇੱਥੇ, ਆਪਣਾ ਸਾਰੇ ਇੱਥੇ ਲਾਗੇ ਛਾਗੇ ਕੈਮਰੇ ਲੱਗੇ ਆ।
ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਕੋਈ?
ਹਾਂਜੀ, ਹਾਂਜੀ, ਰਾਤ ਹੀ ਅਸੀਂ ਪੁਲਿਸ ਨੂੰ
ਸੁਣਨ ਦੇ ਵਿੱਚ ਆਇਆ ਕਿ ਉਹਨਾਂ ਦਾ ਵੀ ਕੋਈ ਸਾਥੀ ਜਿਹੜਾ ਹੈ ਉਹ ਐਡਮਿਟ ਹੈ।
ਮੈਂ ਉਹੀ ਬੇਨਤੀ ਕਰ ਰਿਹਾ ਜੀ, ਇਹਨਾਂ ਨੇ ਸਭ ਕੁਝ ਫੁਟੇਜ ਦੇ ਵਿੱਚ ਜਿਹੜਾ ਸਾਥੀ ਇਹਨਾਂ ਦਾ ਕੋਈ ਕਾਰਤਿਕ ਨਾਂ ਦਾ ਮੁੰਡਾ ਇੱਕ ਦਾਖਲ ਕਰਾਇਆ ਜੀ, ਉਹ ਮੇਰੇ ਮੁੰਡੇ ਨੂੰ ਉੱਥੇ ਕੁੱਟ ਰਿਹਾ ਵਾ ਜੀ, ਇਹਦੇ ਕੈਮਰੇ 'ਚ ਆ ਜੂਗੀ ਜੀ। ਤੇ ਮੇਰਾ ਮੁੰਡਾ ਇਕੱਲੇ, ਮੇਰੇ ਤੇ ਦੋ ਮੁੰਡੇ ਸੀ ਇੱਥੇ ਜੀ, ਇਹ 25 ਬੰਦੇ ਸੀ ਜੀ, ਉਹ ਕਿੱਥੋਂ ਕੁੱਟ ਦੂਗਾ ਜੀ ਇਹਨਾਂ ਨੂੰ ਆਪਣਾ? ਸਾਰਾ ਕੁਝ ਕੈਮਰੇ ਦੇ ਵਿੱਚ ਫੀਡ ਆ ਜੀ।
ਹਰਜੀਤ ਸਿੰਘ ਸੰਧੂ ਦਾ ਨਾਮ ਲੈਣ ਡਏ ਜੇ ਬਾਰ-ਬਾਰ।
ਹਾਂਜੀ।
ਹਰਜੀਤ ਸਿੰਘ ਸੰਧੂ ਤੇ ਕੈਮਰੇ ਦੇ ਵਿੱਚ ਦਿਖਾਈ ਨਹੀਂ ਦੇ ਰਹੇ।
ਦੇਖੋ ਜੀ, ਹਰਜੀਤ ਸਿੰਘ ਸੰਧੂ ਆਪ ਨਹੀਂ ਹੈਗਾ ਸੀ ਉਸ ਵੇਲੇ, ਪਰ ਇਹ ਉਹਦੇ ਹੀ ਬੰਦੇ ਸੀ ਜੀ, ਉਹਦੇ ਬਣਾਏ ਹੋਏ ਬੰਦੇ ਆ ਜੀ, ਉਹਦੀ ਸ਼ਹਿ ਤੇ ਹੀ ਇਹ ਗੁੰਡਾਗਰਦੀ ਹੋਈ ਆ ਜੀ। ਦੇਖੋ, ਆਉਣ ਵਾਲੀ ਇਲੈਕਸ਼ਨ ਆ ਰਹੀ ਹੈ ਤਰਨ ਤਾਰਨ ਦੇ ਵਿੱਚ, ਠੀਕ ਹੈ ਜੀ, ਇਹ ਗੁੰਡਾਗਰਦੀ ਕਰਕੇ ਇਹ ਵੋਟਾਂ ਪਵਾਉਣਾ ਚਾਹੁੰਦਾ ਜੀ ਸ਼ਹਿਰ ਦੇ ਵਿੱਚੋਂ। ਤੇ ਗੁੰਡਿਆਂ ਦੇ ਨਾਲ ਕੌਣ ਖਲੋਂਦਾ ਜੀ? ਗੁੰਡਾਗਰਦੀ ਦੇ ਨਾਲ ਕਦੀ ਅੱਜ ਤੱਕ ਵੋਟਾਂ ਪਈਆਂ ਵਾ ਜੀ? ਕਦੀ ਨਹੀਂ ਵੋਟਾਂ ਮਿਲਦੀਆਂ ਗੁੰਡਾਗਰਦੀ ਦੇ ਨਾਲ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਇਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਜੋ ਸੱਚਾਈ ਆ ਉਹਨੂੰ ਵੇਖ ਕੇ, ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਨਾਲ ਧੱਕਾ ਕਰੋ ਜੀ। ਇਹ ਇਹਨਾਂ ਦਾ ਜਿਹੜਾ ਤੁਸੀਂ ਕਹਿੰਦੇ ਬੰਦਾ ਦਾਖਲ ਹੋਇਆ, ਬਿਲਕੁਲ ਜਾਅਲੀ ਤੌਰ ਤੇ ਦਾਖਲ ਹੋਇਆ ਵਾ ਔਰ ਦੁਕਾਨ ਤੇ ਆ ਕੇ ਪਏ ਆ ਜੀ ਇਹ ਲੋਕ, ਲੇਡੀਜ਼ ਨਾਲ, ਮੇਰੀ ਬੇਟੀ ਸੀ ਉਸ ਵੇਲੇ ਮੌਜੂਦ ਦੁਕਾਨ ਤੇ ਜੀ। ਇਹਨਾਂ ਨੇ ਕੋਈ ਗੁਰੇਜ਼ ਨਹੀਂ ਕੀਤਾ ਜੀ। ਹੋਰ ਜਿਹੜਾ ਮੇਰੇ ਕੋਲ ਲੇਡੀਜ਼ ਸਟਾਫ ਆ ਉਹ ਮੌਜੂਦ ਸੀ, ਇਹਨਾਂ ਨੇ ਕੋਈ ਗੁਰੇਜ਼ ਨਹੀਂ ਕੀਤਾ ਲੜਾਈ ਕਰਨ ਤੋਂ, ਅੰਦਰ ਵੜ ਆਏ, ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ। ਮੇਰੀ ਇੱਕ ਲੇਡੀ ਜਿਹੜੀ ਮੇਰੀ ਇੱਕ ਸੇਲਮੈਨ ਆ, ਉਹਦੇ ਵੀ ਥੋੜੀਆਂ ਸੱਟਾਂ ਲੱਗੀਆਂ ਵਾ ਤੇ ਬੇਨਤੀ ਇਹੋ ਹੀ ਆ ਜੀ।
ਇਹ ਸਾਰਾ ਮਸਲਾ ਜਿਹੜਾ ਮੰਦਰ ਨੂੰ ਲੈ ਕੇ ਹੀ?
ਦੇਖੋ ਜੀ, ਮਸਲਾ ਤੇ ਸਾਡਾ ਹੈਗਾ ਹੀ ਕੋਈ ਨਹੀਂ, ਅਸੀਂ ਤੇ ਆਪਣਾ ਕਾਰੋਬਾਰ ਕਰ ਰਹੇ ਸਾਂ। ਇਹ ਲੋਕੀ ਪੁਰਾਣੇ ਰੰਜਿਸ਼ ਰੱਖਦੇ ਸੀ। ਤੁਹਾਨੂੰ ਦੱਸਿਆ ਜੀ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਜੀ ਪੁਰਾਣਾ ਸਾਰੇ ਹੀ ਬੰਦਿਆਂ ਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਥੇ ਇਹਨਾਂ ਦੇ ਜਿਹੜਾ ਪੰਜਾਬ ਪ੍ਰਧਾਨ ਆ ਅਸ਼ਵਨੀ ਸ਼ਰਮਾ, ਉਹਦੇ ਕੋਲ ਵੀ ਇੱਕ ਬੇਨਤੀ ਕਰਦਾ ਵਾਂ ਕਿ ਇਹਦੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ। ਇਹਨਾਂ ਲੋਕਾਂ, ਇਹਨਾਂ ਜਿਹੜੇ ਇਹ ਇਹੋ ਜਿਹੇ ਅਨਸਰ ਆ, ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿਓ, ਨਹੀਂ ਤੇ ਆਉਣ ਵਾਲੇ ਟਾਈਮ ਤੇ ਦੇਖੋ, ਪਿੱਛੇ ਜੇ ਇਲੈਕਸ਼ਨ ਹੋਈ ਆ 25 ਵਾਰਡਾਂ 'ਚ ਬੀਜੇਪੀ ਆਪਣਾ ਖਾਤਾ ਨਹੀਂ ਖੋਲ ਸਕੀ ਜੀ, ਇੱਕ ਵੀ ਸੀਟ ਬੀਜੇਪੀ ਨੂੰ ਨਹੀਂ ਮਿਲੀ ਜੀ। ਔਰ ਇਹੋ ਹੀ ਆ ਕਿ ਇਹਨਾਂ ਨੂੰ ਇਹਨਾਂ ਤੇ ਜਿਹੜੀ ਆ ਬੇਨਤੀ ਆ ਪੰਜਾਬ ਪ੍ਰਧਾਨ ਨੂੰ ਕਿ ਇਹਨਾਂ ਦੇ ਨਾ ਤੇ ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ, ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਔਰ ਜਿਹੜਾ ਵਾ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ ਵੀਰ ਜੀ, ਕੱਲ ਦੇਰ ਸ਼ਾਮ ਕੋਈ ਬੋੜੀ ਵਾਲੇ ਚੌਂਕ 'ਚ ਝਗੜਾ ਹੁੰਦਾ ਵਾ, ਜਿਹ 'ਚ ਬੌਬੀ ਸੂਦ ਵੱਲੋਂ ਤੁਹਾਡੇ ਤੇ ਬਲੇਮ ਕੀਤਾ ਗਿਆ ਵੀ ਤੁਸੀਂ ਆ ਕੇ ਉੱਥੇ ਕੁਝ ਸਾਥੀਆਂ ਦੇ ਨਾਲ ਮਤਲਬ ਮਾਰ ਕਟਾਈ ਕੀਤੀ, ਉਹਨਾਂ ਦੇ ਦੁਕਾਨ ਦੇ ਜਿਹੜੇ ਹੈਗੇ ਨੇ ਬੰਦੇ, ਉਹਨਾਂ ਨੂੰ ਕੁੱਟਿਆ ਮਾਰਿਆ। ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਅਸੀਂ ਕੱਲ ਬੋੜੀ ਚੌਂਕ ਤੋਂ ਨਾ ਸਰ ਲੰਘ ਰਹੇ ਸੀ, ਮੈਂ ਤੇ ਅਮਨ ਮੇਰੇ ਵੀਰ ਦੋਵੇਂ ਜਾਣੇ, ਕਿਉਂਕਿ ਅਸੀਂ ਸ਼ਾਪ ਵਧਾ ਕੇ ਇੱਕ ਰਾਊਂਡ ਕੱਢ ਕੇ ਆਉਂਦੇ ਹਾਂ ਸ਼ਹਿਰ ਤੋਂ। ਉੱਥੇ ਅਸੀਂ ਵੇਖਿਆ ਕੁਛ ਜਾਣੇ ਲੜ ਰਹੇ ਆ ਤੇ ਅਸੀਂ ਤੇ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਛਡਾਉਂਦੇ ਛਡਾਉਂਦੇ ਹੀ ਮੇਰੇ ਭਰਾ ਦੇ ਇੱਥੇ ਲੱਗੀ ਆ ਸੱਟ। ਤੇ ਦੂਜੀ ਗੱਲ ਇਹ ਆ ਕਿ ਤੁਹਾਡੇ ਮਾਧਿਅਮ ਰਾਹੀਂ ਨਾ ਮੈਨੂੰ ਪਤਾ ਲੱਗ ਰਿਹਾ ਜੀ ਉਹ ਸੀਸੀਟੀਵੀ ਵਿੱਚ ਆ ਜਾਂ ਅਸੀਂ ਕੁਛ ਅਸੀਂ ਸੀਸੀਟੀਵੀ ਚੈੱਕ ਕੀਤੀ ਜਾਵੇ ਜੀ। ਇਹਨੇ ਤੋੜ ਮਰੋੜ ਕੇ ਜਿਹੜੀ ਪੇਸ਼ ਕਰਨੀ ਸੀ ਆ ਜਿਹੜਾ ਬੌਬੀ ਸੂਦ ਹੈ ਜਿਹੜਾ, ਐਕਚੁਅਲੀ ਪ੍ਰੋਬਲਮ ਇਹ ਆ ਕਿ ਸਾਡਾ ਕੁਝ ਪਿਛਲੇ ਸਮੇਂ ਦਾ ਕਾਫੀ ਚਿਰ ਦਾ ਝਗੜਾ ਚੱਲਣ ਡਿਆ ਜੀ। ਪਿਛਲੇ ਸਮੇਂ ਦਾ ਕਾਫੀ ਮੰਦਰ ਦਾ ਜਿਹੜਾ ਝਗੜਾ ਚੱਲਣ ਡਿਆ, ਉਹ ਮੁੱਦਾ ਚੁੱਕ ਕੇ ਇਹ ਹੁਣ ਇੱਧਰ ਆਇਆ ਵਾ। ਆਪ ਗੱਲ ਹੈ ਸਾਰੀ, ਹਰ ਕੋਈ ਗੱਲ।
ਉਹਨਾਂ ਨੇ ਹਰਜੀਤ ਸਿੰਘ ਸੰਧੂ ਬਾਰੇ ਕਿਹਾ ਵਾ ਵੀ ਮਤਲਬ ਜਿਹੜਾ ਉਹਨਾਂ ਦੀ ਸ਼ਹਿ ਤੇ ਸਾਰਾ ਇਹ ਕੰਮ ਹੋਇਆ ਵਾ ਤੇ ਤੁਹਾਡੇ ਚਾਰ ਪੰਜ ਜਣਿਆਂ ਤੇ ਬਾਈ ਨੇਮ ਨਾਂ ਲੈ ਕੇ ਉਹਨਾਂ ਦੱਸਿਆ ਵੀ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਨੇ ਤੇ ਇਹਨਾਂ ਤੇ ਅੱਗੇ ਵੀ ਮਾਮਲੇ ਦਰਜ ਨੇ ਤੇ ਇਹ ਮਤਲਬ ਜਿਹੜਾ ਸਭ ਪਲਾਨਿੰਗ ਨਾਲ ਕੀਤਾ ਇਹਨਾਂ ਜੋ ਵੀ ਮੇਰੇ
ਇਹ ਜੇ ਆ ਜੋ ਵੀ ਇਹਨੇ ਬਿਆਨ ਦਿੱਤਾ ਜੀ, ਤੇ ਇਹਦਾ ਜਿਹੜਾ ਜਵਾਬ ਹੈ ਇਹ ਮਾਨਯੋਗ ਅਦਾਲਤ 'ਚ ਅਸੀਂ ਇਹਦੇ ਕੋਲ ਮੰਗਾਂਗੇ, ਉੱਥੇ ਇਹਨੂੰ ਘੇਰਾਂਗੇ, ਕੀ ਬੋਲਣਾ ਲਿਆ ਵਿਖਾ। ਇੱਕ ਤੁਹਾਨੂੰ ਤੁਸੀਂ ਚੀਜ਼ ਕਰੋ, ਮੈਂ ਤਾਂ ਬਹੁਤ ਵਧੀਆ ਕੀਤਾ ਜੀ ਤੁਸੀਂ ਮੇਰੀ ਬਾਈਟ ਲੈਣ ਆਏ ਹੋ। ਇਹ ਜਿਹੜੇ ਮੁੰਡੇ ਦੇ ਸੱਟਾਂ ਲੱਗੀਆਂ ਉਹਦੀ ਦੁਕਾਨ 'ਚ ਖਲੋਤਾ ਜੀ। ਲੜਾਈ ਹੋਣ ਤੋਂ ਬਾਅਦ ਸੀਸੀਟੀਵੀ ਤੇ ਇਹਦੀ ਸੀਸੀਟੀਵੀ, ਅਸੀਂ ਤਾਂ ਕੁਝ ਕੀਤਾ ਨਹੀਂ ਨਾ। ਉਹ ਦਿਮਾਗ ਕਿਸੇ ਵੇਲੇ ਪਰਮਾਤਮਾ ਕਹਿੰਦੇ ਚਪੇੜ ਨਹੀਂ ਮਾਰਦਾ, ਉਹ ਮੱਤ ਮਾਰਦਾ। ਇਹਦੀ ਵੱਜ ਚੁੱਕੀ ਹੋਈ ਹੈ ਤੇ ਇਹਦੇ ਹਰ ਚੀਜ਼ ਦਾ ਜਿਹੜਾ ਜਵਾਬ ਹੈ ਉਹ ਮਾਨਯੋਗ ਅਦਾਲਤ ਕੋਲ ਲਵਾਂਗੇ ਅਸੀਂ, ਬੌਬੀ ਸੂਦ ਕੋ।
ਇਹੋ ਹੀ ਸਪਸ਼ਟੀਕਰਨ ਹੈ ਤੁਹਾਡਾ ਹੁਣ ਇਸ ਮਸਲੇ ਦੇ ਵਿੱਚ, ਕਿਉਂਕਿ ਉਹਨਾਂ ਵੱਲੋਂ ਬਲੇਮ ਇਹ ਕੀਤਾ ਵੀ ਇਹ ਰੰਜਿਸ਼ ਦੇ ਤਹਿਤ ਕੁੱਟਮਾਰ ਕਰਨ ਆਏ ਪਲਾਨਿੰਗ ਨਾਲ।
ਦੇਖੋ ਗੱਲ ਪਤਾ ਕੀ ਹੈ ਜੀ, ਸੀਸੀਟੀਵੀ ਦੇ ਵਿੱਚ ਮੈਂ ਆ ਰਿਹਾ, ਤੁਸੀਂ ਇਹ ਵੇਖੋ ਮੇਰਾ ਭਰਾ ਆ ਰਿਹਾ, ਅਸੀਂ ਛਡਾ ਰਹੇ ਉਹਨਾਂ ਨੂੰ, ਅਸੀਂ ਉਹਨਾਂ ਨੂੰ ਛੁਡਾ ਰਹੇ ਹਾਂ, ਅਸੀਂ ਉਹਦੇ ਤੇ ਕੋਈ ਹੱਥ ਨਹੀਂ ਚੱਕਿਆ ਜਾਂ ਕੁਛ ਨਹੀਂ, ਅਸੀਂ ਛੁਡਾ ਰਹੇ ਹਾਂ। ਦੂਜੀ ਗੱਲ ਭਾਜੀ, ਉਹ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਬੰਦਾ ਵਾਂ, ਮੈਂ ਰੂਲਿੰਗ ਪਾਰਟੀ ਦਾ ਬੰਦਾ ਵਾਂ, ਮੈਂ ਇਸ ਤਰ੍ਹਾਂ ਕਰ ਦੂੰ, ਮੈਂ ਉਸ ਤਰ੍ਹਾਂ ਕਰ ਦੂੰ, ਪਰ ਮੈਂ ਉਹਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ BJP ਵਾਲੇ ਡਰਨ ਵਾਲੇ ਨਹੀਂ ਗੇ ਕਿਤੋਂ।
ਸਰ, ਪਹਿਲੋਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਜਿਹੜਾ ਬੰਦਾ ਛਡਾਉਂਦਾ ਸਭ ਤੋਂ ਪਹਿਲਾਂ ਉਹੀ ਫਸਦਾ। ਠੀਕ ਹੈ ਜੀ। ਗੱਲ ਹੋਈ ਆ ਬੋੜੀ ਚੌਂਕ ਦੇ ਵਿੱਚ ਕਿ ਇਹਦਾ ਝਗੜਾ ਹੁੰਦਾ ਪਿਆ ਸੀ ਤੇ ਅਸੀਂ ਦੋਵੇਂ ਲੰਘਣ ਡਏ ਸੀ ਤੇ ਇਹਨੇ ਸਗੋਂ ਆਵਾਜ਼ ਮਾਰੀ, ਫੜ ਲਓ ਇਹਨਾਂ ਨੂੰ ਵੀ।
ਅੱਛਾ।
ਇਹ ਗੱਲ ਹੋਈ ਸਾਰੀ ਵੀ ਇਹਨਾਂ ਨੂੰ ਫੜ ਲਓ। ਚਲੋ ਸਾਡਾ ਕੋਈ ਵਿੱਚ ਲੈਣਾ ਨਹੀਂ ਦੇਣਾ ਨਹੀਂ, ਇਹਦੇ ਵਿੱਚ ਸਗੋਂ ਛਡਾਉਣ ਡਏ ਆ ਵੀ ਛੱਡ ਦਿਓ। ਜਾਂ ਕਿਸੇ ਨੇ ਅਜੇ ਤੱਕ ਸਾਡਾ ਝਗੜਾ ਸੁਣਿਆ ਹੋਵੇ ਸ਼ਹਿਰ ਦੇ ਵਿੱਚ ਵੀ ਅਮਨ ਦਿਨੇਸ਼ ਕਿਸੇ ਨਾਲ ਜਾ ਕੇ ਗੱਲ ਪੈ ਗਈ ਜਾਂ ਕਿਸੇ ਦੇ ਲੜੇ ਆ, ਇਹ ਤਾਂ ਰਾਜੀਨਾਮੇ ਕਰਾਉਣ ਵਾਲੇ ਬੰਦੇ ਭਾਜੀ। ਜੇ ਬਾਕੀ ਇਹ ਗੱਲਾਂ ਕਰਦਾ ਵਾ, ਇਹ ਲਿਆਉਂਦਾ ਵਾ ਪਾਰਟੀ ਨੂੰ ਵਿੱਚ ਵੀ ਪਾਰਟੀ ਆ ਇਹਨਾਂ ਦੀ, BJP ਆ ਜੀ, ਇਹਨਾਂ ਨੇ ਗੁੰਡੇ ਪਾਲੇ ਆ ਜੀ, ਫਲਾਣ ਢਮਕਾਣ। ਪਹਿਲਾਂ ਮੈਂ ਇਹਨੂੰ ਪੁੱਛਣਾ ਚਾਹੁੰਦਾ ਵਾਂ, ਇਹ 'ਚ ਤੇ ਪਾਰਟੀ ਬਾਜੀ ਦੀ ਕੋਈ ਗੱਲ ਹੀ ਨਹੀਂ ਗੀ। ਤੇ ਦੂਜੀ ਗੱਲ ਇਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੇਰੀ ਪਾਰਟੀ ਕਿਹੜੀ ਆ? ਕਦੀ ਤੂੰ ਅਕਾਲੀ ਦਲ 'ਚ ਹੋਣਾ ਵਾ, ਅਕਾਲੀ ਦਲ ਜਿੱਤ ਜੇ, ਫਿਰ ਤੂੰ ਕਾਂਗਰਸ 'ਚ ਹੋਣਾ ਜੇ ਕਾਂਗਰਸ ਜਿੱਤ ਜੇ, ਹੁਣ ਤੂੰ ਆਮ ਆਦਮੀ ਪਾਰਟੀ ਦਾ ਪੱਲਾ ਬੰਨ੍ਹ ਲਿਆ ਵਾ। ਮਤਲਬ ਕਿ ਤੂੰ ਸ਼ਹਿਰ 'ਚ ਗੁੰਡਾਗਰਦੀ ਕਰਨ ਵਾਸਤੇ ਉਹ ਪਾਰਟੀ ਫੜਦਾ ਜਿਹੜੀ ਜਿੱਤ ਜਾਂਦੀ ਆ। ਸੋ ਮੇਰੀ ਬੇਨਤੀ ਆ, ਜਿਹੜਾ CCTV footage camera ਵਾ, ਇਹਦੇ ਵਿੱਚ ਸਾਡੇ ਜਿਹੜੇ ਅਸੀਂ ਜਦੋਂ ਤੇ ਦੋ ਤਿੰਨ ਜਾਣੇ ਹੈਗੇ ਆ, ਅਸੀਂ ਛਡਾਉਂਦੇ ਪਏ ਆ, ਇਹਨਾਂ ਛਡਾਉਣ ਦੇ ਚੱਕਰ 'ਚ ਸਾਡੇ ਕਾਰਤਿਕ ਚੋਪੜਾ ਦੀ ਉਂਗਲ ਤੇ ਦਾਤਰ ਵੱਜਾ ਜੀ, ਮੇਰੇ ਵੀ ਸੱਟਾਂ ਲੱਗੀਆਂ ਜੀ, ਮੇਰਾ ਮਾਸ ਪਾਟਾ ਵਾ। ਅਸੀਂ ਕੋਈ ਝੂਠੇ ਇਹਨਾਂ ਵਾਂਗੂ ਝੂਠੀਆਂ ਸੱਟਾਂ ਨਹੀਂ ਲਾਈਆਂ ਵੀ ਸਾਡੇ ਸੱਟ ਲੱਗ ਗਈ ਆ ਜੀ। ਉਹ ਬੰਦੇ ਨੂੰ ਅਸੀਂ ਰਾਤ ਦਾ ਦਾਖਲ ਕਰਾਇਆ ਵਾ। ਇਹਦਾ ਬੰਦਾ ਇਹਦੇ CCTV footage ਕੈਮਰੇ 'ਚ ਇਹਦੀ ਦੁਕਾਨ ਦੇ ਵਿੱਚ ਚੰਗਾ ਭਲਾ ਤੁਰਿਆ ਫਿਰਦਾ। ਠੀਕ ਆ ਜੀ। ਫਿਰ ਅਸੀਂ ਥਾਣੇ 'ਚ ਵੀ ਬਣਾਈ ਆ ਵੀਡੀਓ ਉਹ ਬੰਦੇ ਦੀ ਵੀ ਜਿਹ 'ਚੋਂ ਤੁਰਿਆ ਫਿਰਦਾ ਜੀ, ਥਾਣੇ ਦੇ ਵਿੱਚ ਚੰਗਾ ਭਲਾ ਤੁਰਿਆ ਫਿਰਦਾ ਵਾ, ਤੇ ਮੁੜ ਕੇ ਇਹਨਾਂ ਜਾ ਕੇ ਸੱਟਾਂ ਲਾ ਕੇ ਉਹਨੂੰ ਲੰਮੇ ਪਾਤਾ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਉਹਨਾਂ ਦੇ ਬੰਦੇ ਸੱਟਾਂ ਲੱਗ ਗਈਆਂ ਵਾ। ਸੋ ਮੈਂ ਇਹ ਬੇਨਤੀ ਕਰਦਾ ਵਾਂ ਵੀ ਸੱਚ ਨੂੰ ਸੱਚ ਸ਼ਹਿਰ ਵਾਸੀ ਸਮਝਣ, ਇਹ ਤੇ ਝੂਠ ਦਾ ਵਲਵਲਾ ਵਾ। ਇਹਨੇ ਮੰਦਰ ਦੀ ਲੜਾਈ ਆ, ਮੰਦਰ ਦੀ ਚੌਧਰੀ ਨੂੰ ਨਹੀਂ ਮਿਲੀ, ਇਹਨੇ ਉਹ ਸਾਡੇ ਤੇ ਜਿਹੜਾ ਵਾ ਉਹ ਮੁੱਦਾ ਪੁਰਾਣੀ ਕਿੱਲਤ ਇਹਨੇ ਸਾਡੇ ਤੇ ਕੱਢੀ ਆ ਕਿ ਇਹਨਾਂ ਨੂੰ ਮੈਂ ਕਿਸੇ ਤਰੀਕੇ ਫਸਾ ਦਿਆਂ, ਪਰ ਉਹ ਕੰਮ ਨਹੀਂ ਹੋਣੇ।
ਪੁਰਾਣੀ ਕਿੱਲ ਕੱਢੀ।
ਮੇਰੀ ਇਹਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਰ, ਉਹ ਕੰਮ ਪੁਰਾਣੀਆਂ ਗੱਲਾਂ ਹੁਣ ਗਈਆਂ ਵੀ ਜਦੋਂ ਨਜਾਇਜ਼ ਪਰਚੇ ਹੋ ਜਾਂਦੇ ਹੁੰਦੇ ਸੀ, ਹੁਣ ਉਹ ਕੰਮ ਨਹੀਂ ਹੋਣੇ। ਸੋ ਮੇਰੀ ਬੇਨਤੀ ਆ ਵੀ ਪਰਸਨਲ ਗੱਲਾਂ ਜੇ ਕਰਦਾ ਵਾ ਤੇ ਮੰਦਰ ਤੇ ਇਹਦੇ ਤੇ ਵੀ 4 ਤੋਂ 5 ਪਰਚੇ ਆ, ਜਿੰਨੇ ਜਣੇ ਨੇ ਨਾਲ ਖਿਲਾਰੇ ਉਹਨਾਂ ਦੇ ਪਰਚੇ ਆ।
ਮੰਦਰ ਦੇ ਜਿਹੜਾ ਉਹ ਪਿੱਛੇ
ਮੰਦਰ ਦੇ ਪਿੱਛੇ ਸਰ ਗੱਲ ਹੋਈ ਸੀ ਹਿਸਾਬ ਕਿਤਾਬ ਨੂੰ ਲੈ ਕੇ, ਤੇ ਉਹ ਮੰਦਰ ਦੀ ਲੜਾਈ ਕਦੋਂ ਦੀ ਚੱਲਦੀ ਆ ਰਹੀ ਆ, 2-3 ਸਾਲ ਤੋਂ, 4-5 ਸਾਲ ਹੀ ਹੋ ਗਏ ਆ ਜੀ।
ਇਹੋ ਹੀ ਮਾਮਾ ਬਣਦਾ
ਤੇ ਇਹਨੂੰ ਫਾਇਦਾ ਇਹਨੂੰ ਸਿਰਫ ਇੱਕ ਇਹ ਵਾਧਾ ਹੋ ਗਿਆ ਵੀ ਇਹ ਬੋੜੀ ਚੌਂਕ 'ਚ ਆਏ ਆ ਤੇ ਮੈਂ ਇਹਨਾਂ ਦੇ ਬੰਦੇ ਗੱਲ ਪਵਾ ਕੇ ਕਹਾਂ ਵੀ ਮੇਰੀ ਦੁਕਾਨ ਤੇ ਆਏ ਆ ਇਹ, ਨਾ ਅਸੀਂ ਇਹਦੀ ਦੁਕਾਨ 'ਚ ਵੜੇ ਆ ਸਰ, ਨਾ ਲੈਣੀ ਨਾ ਦੇਣੀ, ਦੁਕਾਨ ਇਹਦੀ ਕਿੱਥੇ, ਬੋੜੀ ਚੌਂਕ ਕਿੱਥੇ।
ਮੇਰੀ ਦੁਕਾਨ ਤੇ ਪਿਆ।
ਠੀਕ ਹੈ ਜੀ, ਅਸੀਂ ਨਾ ਛਡਾਇਆ ਵਾ, ਅਸੀਂ ਤਾਂ ਉੱਥੇ ਛਡਾਇਆ ਵਾ ਇਹਨਾਂ ਨੂੰ ਵੀ ਛੱਡ ਦਿਓ, ਲੜੋ ਨਾ, ਦੋ ਪਾਰਟੀਆਂ ਲੜਦੀਆਂ ਪਈਆਂ ਸੀ। ਇਹੋ ਸਰ ਗੱਲ ਹੋਈ ਆ। ਹੁਣ ਉਹ ਜਿਹੜੇ ਦੂਜੀ ਪਾਰਟੀਆਂ ਲੜਦੇ ਮੈਂ ਉਹਨਾਂ ਦੇ ਮੋਢੇ ਤੇ ਬੰਦੂਕ ਰੱਖ ਕੇ ਨਾ ਸਰ ਇਹਨਾਂ ਵਿੱਚ ਰੋਲ ਕੀ ਆ ਫਿਰ? ਤੁਸੀਂ ਗੱਲ ਦਾ ਗੁੱਸਾ ਨਾ ਕਰੋ, ਇਹਨਾਂ ਦੇ ਵਿੱਚ ਰੋਲ ਹੀ ਕੋਈ ਨਹੀਂਗਾ।
ਦਿੱਤਾ ਜਾਊਗਾ।
ਵੇਖੋ ਜੀ, ਗੱਲ ਪਤਾ ਕੀ ਹੈ, ਸਾਰੇ ਤਰਨ ਤਾਰਨ ਜ਼ਿਲ੍ਹੇ ਨੂੰ ਪਤਾ ਕਿ ਹਰਜੀਤ ਸਿੰਘ ਸੰਧੂ ਕਿਸ ਤਰ੍ਹਾਂ ਦਾ ਬੰਦਾ, ਹਰਜੀਤ ਸਿੰਘ ਸੰਧੂ ਕਿਸ ਤਰ੍ਹਾਂ ਦਾ ਬੰਦਾ ਜੀ। ਸਾਰੇ ਤਰਨ ਤਾਰਨ ਸ਼ਹਿਰ ਦੇ ਪਤਾ ਨੂੰ, ਸਾਰੇ ਤਰਨ ਜ਼ਿਲ੍ਹੇ ਨੂੰ ਪਤਾ। ਸਭ ਤੋਂ ਪਹਿਲਾਂ ਹਰਜੀਤ ਸਿੰਘ ਜੀ ਆਪਣੀ ਦੁਕਾਨ ਤੇ ਬੁਲਾ ਬੁਲਾ ਕੇ ਹਰਜੀਤ ਸਿੰਘ ਜੀ ਨੂੰ ਇਹੋ ਹੀ ਸਨਮਾਨਿਤ ਕਰਦਾ ਸੀਗਾ। ਉਦੋਂ ਹਰਜੀਤ ਸਿੰਘ ਜੀ ਬਹੁਤ ਵਧੀਆ ਇਨਸਾਨ ਸੀਗੇ। ਜੇ ਉਹ ਗੁੰਡੇ ਸੀ ਫਿਰ ਕਾਹਦੇ ਵਾਸਤੇ ਬੁਲਾਉਣਾ? ਆਪਣੀ ਦੁਕਾਨ ਤੇ ਹੀ ਤੂੰ ਉਹਨਾਂ ਨੂੰ ਬੁਲਾਉਣਾ ਹਾਂ, ਸਨਮਾਨਿਤ ਕਰਦਾ। ਮੈਂ ਉਹਦੀਆਂ ਤੁਹਾਨੂੰ ਫੋਟੋਆਂ ਵੀ ਦਊਂਗਾ ਜੀ ਉਸ ਚੀਜ਼ ਦੀਆਂ, ਹਰ ਇੱਕ ਚੀਜ਼ ਦੀਆਂ। ਮੈਂ ਬੇਨਤੀ ਇਹੋ ਗੱਲ ਕਰੂੰਗਾ ਸ਼ਹਿਰ ਵਾਲਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ, ਤੁਹਾਨੂੰ ਵੀ ਪਤਾ ਅਸੀਂ ਕਿਸ ਤਰ੍ਹਾਂ ਦੇ ਹਾਂ ਤੇ ਤੁਹਾਨੂੰ ਇਹ ਵੀ ਪਤਾ ਉਹ ਕਿਸ ਤਰ੍ਹਾਂ ਦਾ, ਝੂਠੀਆਂ ਗੱਲਾਂ ਸੁਣਾਓ। ਪਰ ਇਸ ਚੀਜ਼ ਦਾ ਬੌਬੀ ਸੂਦ ਨੂੰ ਮੈਂ ਬੜੀ ਚੰਗੀ ਤਰ੍ਹਾਂ ਕਹਿ ਦੇਣਾ ਚਾਹੁੰਦਾ ਕਿ ਕੱਲੀ ਕੱਲੀ ਚੀਜ਼ ਦਾ ਜਿਹੜਾ ਜਵਾਬ ਆ ਤੇ ਕੱਲੀ ਕੱਲੀ ਚੀਜ਼ ਦਾ ਜਿਹੜਾ ਹਿਸਾਬ ਆ, ਉਹ ਅਦਾਲਤ 'ਚ ਤੈਨੂੰ ਦਿੱਤਾ ਜਾਊਗਾ ਤੇ ਤੇਰੇ ਕੋਲ ਲਿਆ ਜਾਊਗਾ।